ਗਜ਼ਲ ਸਰਵਣ ਸਿੰਘ ਜੀ ਸਰਪੰਚ ਰੱਤੋਕੇ, ਓਂਕਾਰ ਸਰਪੰਚ ਝਾੜ ਸਾਹਿਬ ਹਵੇਲੀਆਂ, ਜਸਪਾਲ ਸਿੰਘ ਜੀ ਸਰਪੰਚ ਹਵੇਲਾ। ਸਾਹਮਣੇ ਖੇਡ ਮੈਦਾਨ 'ਚ ਆਹ ਵਾ ਕਹਿੰਦੇ ਦੁੱਗਰੀ ਵਾਲਾ, ਜਿੱਥੇ ਸਾਡਾ ਭਰਾ ਕਹਿੰਦੇ ਗਿੰਦਾ ਢਿੱਲੋਂ ਗਮਾਨਪੁਰੀਆ ਫਰਾਂਸ ਲਾਹੌਰੀ ਵਾਲੀਏ ਸ਼ੇਰੇ ਦਾ ਜੀਵਨ ਕਹਿੰਦੇ ਘੜਕੇ ਵਾਲਾ, ਕੋਈ ਇਹਨੂੰ ਚੰਬੇ ਵਾਲਾ ਕਹਿੰਦਾ। ਮੁੰਡੇ ਦੇ ਪੈਰਾਂ ਥੱਲੇ ਅੱਗ ਮੱਚਦੀ ਹੈ। ਆਹ ਮੁੰਡਾ ਕਹਿੰਦੇ ਪੈਰਾਂ 'ਚ ਭੁਚਾਲ ਚੱਕੀ ਫਿਰਦਾ। ਘੜਕਾ ਚੰਬਾ ਪਿੰਡ ਮਸ਼ਹੂਰ ਹੈ। ਇਹ ਵੀ ਇਸ ਸਾਲ ਕਹਿੰਦੇ ਯੂਰਪ ਦੇ ਮੈਦਾਨਾਂ 'ਚ ਖੇਡ ਕੇ ਆਇਆ। ਜੀਵਨ ਕਹਿੰਦੇ ਘੜਕੇ ਵਾਲਾ ਵਿਦੇਸ਼ਾਂ ਦੇ ਝੂਟੇ ਲੈ ਆਇਆ। ਆਹ ਮੁੰਡਾ ਵੀ ਕਹਿੰਦੇ ਜਹਾਜ਼ਾਂ ਦੇ ਝੂਟੇ ਲੈ ਕੇ ਆਇਆ। ਗੁਲਜ਼ਾਰੀ ਕਹਿੰਦੇ ਚੱਕ ਸਿਕੰਦਰ ਪਿੰਡ ਪੱਧਰੀ ਦੇ ਲਾਗੇ ਕਰਕੇ ਵਸਿਆ। ਭਰਾ ਕਹਿੰਦੇ ਤੱਕਦੇ ਆ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਕਹਿੰਦੇ ਪਿੰਡ ਮਸ਼ਹੂਰ ਹੈ। ਆਹ ਕਹਿੰਦੇ ਸੰਮੇ ਬਰਨਾਲੇ ਦਾ ਪੇਂਡੂ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ। ਫੂਲਾ ਨਾਮ ਹੈ, ਇੱਕ ਫੂਲਾ ਕਹਿੰਦੇ ਸ਼ੂਸ਼ਕ ਵਾਲਾ, ਇੱਕ ਫੂਲਾ ਆਹ ਤੁਹਾਡੇ ਸਾਹਮਣੇ ਖੇਡ ਕਬੱਡੀ ਦਾ ਰੇਡਰ ਹੈ, ਸ਼ੂਸ਼ਕ ਵਾਲਾ ਸਟਾਪਰ ਹੈ। ਪਰ ਸਰਹਾਲੀ ਵਾਲੇ ਵੀਰੇ ਨੂੰ ਕੱਲ ਕਹਿੰਦੇ ਛੇ ਫੁੱਟ ਦਾ ਕੱਪ ਦਿੱਤਾ ਕਾਕੇ ਕਲੇਰ ਹੋਣਾ ਨੇ। ਇੱਥੇ ਰੱਖੋ ਨਾ ਦਿੰਦਾ। ਸਰਹਾਲੀ ਵਾਲਾ ਕਹਿੰਦੇ ਪੱਕਾ ਵੀਜ਼ਾ ਚੁੱਕੀ ਫਿਰਦਾ ਆਸਟ੍ਰੇਲੀਆ ਦਾ। ਬਾਦ ਆਉਂਦਾ ਜਦੋਂ ਘਰ ਦੀ ਕੱਢੀ ਦਾ, ਰੇਡਰ ਭੁੱਲ ਜੇ ਰਾਹ ਮਾਲਿਆ, ਪਟਾਕਾ ਪੈਂਦਾ ਕੰਨ ਤੇ ਛੱਡੀ ਦਾ। ਮੈਂ ਮਾਲਿਆ ਫੈਨ ਕਬੱਡੀ ਦਾ, ਕਿ ਮੈਂ ਮਾਲਿਆ ਫੈਨ ਕਬੱਡੀ ਦਾ। ਪਰ ਆਹ ਕਹਿੰਦੇ ਦਿਆਲਪੁਰੀਆ ਇਹ ਜੱਗਾ ਰਾਹ ਤੱਕ ਦੇ ਖੇਡ ਮੈਦਾਨ 'ਚ। ਲੋ ਗੱਭਰੂਆ ਪਾ ਰੇਡ। ਆਹ ਮੁੰਡੇ ਦਾ ਦੁੱਗਰੀ ਪਿੰਡ ਹੈ, ਜਿੱਥੋਂ ਦਾ ਅਮਰ ਸਿੰਘ ਚਮਕੀਲਾ ਗੀਤਾਂ 'ਚ ਮਸ਼ਹੂਰ ਹੈ। ਆਹ ਦੁੱਗਰੀ ਵਾਲਾ ਪੰਡਤ ਰੇਡ ਪਾਉਣ ਨੂੰ ਵਾਧਾ ਹੋਇਆ। ਪੰਡਤ ਦੀ ਰੇਡ ਪਈ ਹੋਈ ਹੈ, ਚਾਰ ਤਿਆਰ ਨੇ। ਇੱਥੇ ਰੱਖੋ ਨੌਜਵਾਨਾਂ। ਆਹ ਕੌਣ ਹੈ? ਇਹਦਾ ਕਰਮੂ ਵਾਲਾ ਪਿੰਡ ਹੈ। ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ। ਇਹਦਾ ਕਰਮੂ ਵਾਲਾ ਪਿੰਡ ਹੈ। ਆਹ ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ। ਅੰਮ੍ਰਿਤ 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 ਦੇ ਪੰਡਤ। ਦੁਰਗਾ ਪਾ ਰੇਡ। ਤੇਜਵੀਰ ਸਿੰਘ ਧੁੰਨ ਪਿੰਡ ਵਾਲਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਨੇ। ਇਹ ਖੇਡ ਕੇ ਜੋ ਮੱਲਾਂ ਮਾਰਦੇ ਨੇ ਵੱਡੀਆਂ, ਮਿਲਣ ਮੋਟਰਸਾਈਕਲ ਤੇ ਗੱਡੀਆਂ, ਘਿਓ ਦੇ ਪੀਪੇ ਜਿੱਤੇ ਜਿਹੜੇ ਐਲਸੀਡੀਆਂ, ਮੁੱਲ ਪੈਂਦਾ ਜੋਧਿਆ ਸਾਂਭੀ ਜਾਣਦਾ ਪੁੱਤ ਜਿਨ੍ਹਾਂ ਮਾਵਾਂ। ਕੀੜੀ ਮਿੱਲ ਕਹਿੰਦੇ ਦੁਨੀਆ ਤੇ ਮਸ਼ਹੂਰ ਹੋਈ ਹੈ। ਪ੍ਰਾਕ ਸਾਬਾ ਕੀੜੀ ਫਗਾਨੇ ਵਾਲਾ ਜ਼ਿਲ੍ਹਾ ਗੁਰਦਾਸਪੁਰ ਤੋਂ ਚੱਲ ਕੇ ਆਇਆ। ਲਾਓ ਏ ਇੱਥੇ ਰੱਖੋ ਨੌਜਵਾਨਾਂ। ਭੂਰੇ ਪਿੰਡ ਦਾ ਗਿੰਦਰ ਕਿ ਦਾ ਪੇਜ ਵਿੱਚ ਮੰਨਿਆ ਜਾਫੀ, ਭੂਰਿਆਂ ਦਾ ਗਿੰਦਰ ਮਸ਼ਹੂਰ ਹੈ। ਆਹ ਦਾ ਪੇਜ ਵਿੱਚ ਮੰਨਿਆ ਜਾਫੀ ਭੂਰਿਆਂ ਦਾ ਗਿੰਦਰ। ਸਰਦਾਰ ਟਹਿਲ ਸਿੰਘ ਦੇ ਗੋਰਾ ਗੜਾ ਕਹਿੰਦੇ ਰਾਜੋਕੇ ਪਿੰਡ ਦਾ। ਗਿੰਦੇ ਰਾਜੋਕੇ ਵਾਲੇ ਦੀਆਂ ਯਾਦਾਂ ਸਾਡੇ ਨਾਲ ਹੈ। ਸਾਡੀ ਮਾਂ ਖੇਡ ਕਬੱਡੀ ਨੂੰ ਥੋੜੇ ਦਿਨ ਪਹਿਲਾਂ ਵੱਡਾ ਘਾਟਾ ਪਿਆ, ਜਦੋਂ ਕਹਿੰਦੇ ਗਿੰਦੇ ਰਾਜੋਕੇ ਪਿੰਡ ਵਾਲਿਆਂ ਨੇ ਆਖਰੀ ਸਵਾਸ ਲਿਆ। ਪਰ ਆਹ ਤੱਕ ਦੇ ਖੇਡ ਮੈਦਾਨ 'ਚ ਜੈਦੀਪ ਵੀ ਵਿਦੇਸ਼ ਖੇਡਿਆ, ਉਹ ਬਘੇਲੇ ਦਾ ਚੇਲਾ ਵੀ ਵਿਦੇਸ਼ ਖੇਡਿਆ। ਸਾਬਾ ਕਹਿੰਦੇ ਸੁਰ ਸਿੰਘ ਪਿੰਡ ਵਾਲਾ, ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਬੀਰ ਜਮਾਨਾ ਦਾ, ਰਿਸ਼ੀ ਮੁਨੀ ਅਵਤਾਰਾਂ ਦਾ, ਨਿਹੰਗ ਸਿੰਘ ਸਰਦਾਰਾਂ ਦਾ, ਕਿ ਨਿਹੰਗ ਸਿੰਘ ਸਰਦਾਰਾਂ ਦਾ।
ਦੋਵੇਂ ਜਿਗਰੀ ਯਾਰ ਹੈ, ਦੋਵੇਂ ਭਰਾ ਹੈ। ਜਿੱਦਾਂ ਕੁਲਵੀਰ ਸਰਪੰਚ ਤੇ ਉਹ ਸੰਧੂ ਸਟੋਰ ਸੀਮੈਂਟ ਸਟੋਰ ਦਾ ਪਿਆਰ ਹੈ, ਜਿੱਦਾਂ ਜਰਨੈਲ ਰਤੋਕੇ ਤੇ ਨਾਲ ਸਾਡੇ ਭਰਾ ਕਹਿੰਦੇ ਬਿੱਟੂ ਦਾ ਪਿਆਰ ਹੈ, ਜਿੱਦਾਂ ਕਹਿੰਦੇ ਜੱਜ ਵੀਰ ਸਾਡੇ ਸਤਿਕਾਰਯੋਗ ਨੇ ਕਹਿੰਦੇ ਮੈਨੇਜਰ ਸਾਹਿਬ ਉਹਨਾਂ ਦਾ। ਸਾਰੀ ਚੱਕ Hello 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 Waheguru. ਲਓ ਸਾਹਮਣੇ ਖੇਡ ਮੈਦਾਨ 'ਚ ਫੇਰ ਗੋਰਾ ਗੜਾ ਰਾਜੋਕੇ ਪਿੰਡ ਦਾ ਤੇ ਆਹ ਮੁੰਡਾ ਕਹਿੰਦੇ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਆਹ ਮੁੰਡਾ ਕਹਿੰਦੇ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਚੇਅਰਮੈਨ ਸਾਹਿਬ ਪੁੱਜੇ ਹੈ। ਰਵੀ ਭਾਗ ਸਾਹਿਬ ਨਾਮ ਬਹੁਤ ਸੁਣਿਆ ਪਰ ਦਰਸ਼ਨ ਅੱਜ ਪਹਿਲੀ ਵਾਰ ਹੋਏ ਹੈ। ਭਾਗ ਚਕਵਾਲੀਆ ਸਾਡਾ ਵੀਰ ਹੈ। ਉਧਰ ਸਾਡੇ ਬਹੁਤ ਸਤਿਕਾਰਯੋਗ ਮੇਰਾ ਵੀਰ ਸੁਖਵਿੰਦਰ ਸਿੰਘ ਜੀ ਸੁੱਖ ਸਰਪੰਚ ਪ੍ਰੇਮ ਨਗਰ ਕੱਦ ਪਰਿਵਾਰ ਦਾ ਧੰਨਵਾਦ ਕਰਦੇ ਆ। ਬਲਵਿੰਦਰ ਪ੍ਰੇਮ ਨਗਰ ਜੀ ਨਾਲ ਆਏ ਹੋਏ ਆ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਪਰ ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚੋਂ ਇਹ ਕਹਿੰਦੇ ਭੀਰਾ ਸਰਹਾਲੀ ਸਾਹਿਬ, ਉਹ ਮਹਾਨ ਸ਼ਖਸੀਅਤ ਸੋਨੀਆ ਗਾਂਧੀ ਨੇ ਪੁੱਛਿਆ ਸੀ ਵੀ ਇੱਕ ਵਾਰ ਮੈਨੂੰ ਦੱਸੋ, ਦਰਸ਼ਨ ਦਾ ਕਰਾਓ ਵੀ ਤਰਲੋਕ ਸਿੰਘ ਜੀ ਚਕਵਾਲੀਆਂ ਕੌਣ ਹੈ? ਇੰਨੀ ਮਸ਼ਹੂਰੀ ਤੁਹਾਡੇ ਫਾਦਰ ਸਾਹਿਬ ਨੇ ਕੱਟੀ ਹੈ, ਕਿਉਂਕਿ ਕਰਮਾਂ ਵਾਲਾ ਪਰਿਵਾਰ। ਫੇਰ ਗੱਭਰੂ ਕਹਿੰਦੇ ਜੀਵਨ ਹੈ, ਇਹ ਘੜਕੇ ਚੰਬੇ ਵਾਲਾ, ਇਹ ਘੜਕੇ ਚੰਬੇ ਵਾਲਾ। ਉਧਰ ਮੇਰਾ ਵੀਰ ਹੈ ਕਹਿੰਦੇ ਮੈਨੇਜਰ ਸਾਹਿਬ ਜੱਜਵੀਰ ਸਿੰਘ ਜੀ, ਡਾਕਟਰ ਜਰਨੈਲ ਸਿੰਘ ਜੀ, ਰਤੋਕੇ ਸਾਬਕਾ ਸਰਪੰਚ, ਬਹੁਤ ਵੱਡਾ ਮਾਣ ਪਿਆਰ ਦੇ ਕੇ ਗਏ ਹੈ। ਨਾਲ ਬਿੱਟੂ ਸਰ। ਲਓ ਸਾਹਮਣੇ ਕਹਿੰਦੇ ਚੱਕਾਂ ਦਾ ਗੁਲਜ਼ਾਰੀ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ। ਜੇ ਅੱਜ ਕੋਛੜ ਸਾਹਿਬ ਹੁੰਦੇ, ਉਹਨਾਂ ਨੇ ਬਾਜੂ ਕਹਿਣਾ ਸੀ ਵੀ ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਆਹ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ। ਪਰ ਕਹਿੰਦੇ ਸਮੇਂ ਬੀਤੇ ਦੀ ਗੱਲ ਹੈ, ਇਹ ਚੱਕਾਂ ਦਾ ਗੁਲਜ਼ਾਰੀ ਹੈ, ਉਹ ਮੂਣਕ ਦਾ ਗੁਲਜ਼ਾਰੀ ਸੀ ਜਿਹਨੇ ਮੂਣਕ ਦਾ ਗੁਲਜ਼ਾਰੀ ਸੀ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਹ ਆ ਛੂਛਕ ਵਾਲਾ ਫੂਲਾ, ਇੱਕ ਛੂਛਕ ਵਾਲਾ ਫੂਲਾ, ਭਰਾ ਕਹਿੰਦੇ ਬਰਨਾਲੇ ਵਾਲਾ, ਘਰਿਆਲੇ ਵਾਲਾ, ਇਹ ਬਰਨਾਲੇ ਵਾਲਾ ਫੂਲਾ ਖੇਡ ਮੈਦਾਨ ਦੇ ਵਿੱਚ ਸਿੱਖ ਸਰਦਾਰ ਰੇਡ ਪਾਉਣ ਨੂੰ ਵਧਿਆ ਹੋਇਆ। ਇੱਥੇ ਰੱਖ ਨੌਜਵਾਨਾ ਗੋਰਿਆ, ਤੇਰਾ ਧੰਨਵਾਦ ਹੈ, ਇਹ ਤੇਰੇ ਪਿਆਰ ਨੂੰ ਪਲੇਅਰ ਆਏ ਹੈ। ਇਹ ਟੀਮਾਂ ਵਾਸਤੇ ਸਾਡੇ ਭਰਾ ਕਹਿੰਦੇ ਭਾਗ ਸਿੰਘ ਜੀ ਚੇਅਰਮੈਨ ਚਗਵਾਰੀਆਂ ਵਾਲੇ ਨੇ ਕਹਿੰਦਾ ਆਹ ਲੈ ਤੇਰੇ ਨਾਮਾਂ ਦੇ ਚ ਵੰਡ ਦੋ, ਦੋਵਾਂ ਟੀਮਾਂ ਨੂੰ ਦੇ ਦਿਓ ਪੰਜ ਪੰਜ। ਆਹ ਕੁਲਵੀਰ ਸਰਪੰਚ ਦੇ ਨਾਲ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ। ਇੱਥੇ ਰੱਖੋ ਨੌਜਵਾਨਾਂ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਦੁੱਗਰੀ ਵਾਲਾ ਇਹ ਪੰਡਤਾਂ ਹੀ ਕੀਤੀ ਆ ਕੰਦਰਾ। ਆਹ ਪੰਡਤ ਕਹਿੰਦੇ ਉਂਗਲ ਖੜੀ ਕਰਕੇ ਦੱਸ ਗਿਆ ਵੀ ਮੈਂ ਕਬੱਡੀ ਖੇਡਦਾ, ਪਰ ਗਿੰਦਰ ਕਹਿੰਦਾ ਵੀ ਲੰਮਾ ਸਮਾਂ ਕਬੱਡੀ ਦੇ ਤਜਰਬਾ ਮੇਰਾ ਵੀ ਹੈ। ਭਰਾ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਇਹ ਆ ਤੇਜਵੀਰ ਧੁੰਨ ਪਿੰਡ ਵਾਲਾ ਤੇ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, ਨਾਠ ਵਾਲਾ ਵਾਂਗੂ ਦਾ ਧੂੜਾ ਬਣਦਾ, ਪੱਟ ਲੈ ਜੇ ਝੰਡੀ ਫਿਰ ਫੜ ਵਾਲਾ ਹੋਏ ਨਹੀਂ। ਸੋਨਾਲੀਕਾ ਜਿੰਨਾ ਬਿੱਲੋ ਜੱਟ ਵਿੱਚ ਜ਼ੋਰ ਨਹੀਂ। ਆਹ ਸੋਨਾਲੀਕਾ ਇੱਥੇ ਦੁਨੀਆ ਪੁੱਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਹੋਇਆ ਕੌਣ ਜਿਹੜਾ ਚੰਦਰਾ ਦੋ ਨੰਬਰ ਤੋਂ ਕਹਿੰਦੇ ਮਾਤਾ ਦਾ ਵਿਛੋੜਾ ਸਹਿਣ ਨਾ ਕਰਿਆ ਤੇ ਕਬੱਡੀ ਤੋਂ ਥੋੜੇ ਦਿਨ ਦੂਰ ਰਿਹਾ, ਕਿਉਂਕਿ ਮਾਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਮਾਵਾਂ ਦਾ ਪੁੱਤਾਂ ਨਾਲ ਪਿਆਰ ਹੁੰਦਾ। ਕਹਿੰਦਾ ਸੋਕਿਆ ਬਾਰਾਂ ਵਜੇ ਜਾਵਾਂ, ਇੱਕ ਵਜੇ ਜਾਵਾਂ ਤਾਂ ਬੂਹੇ 'ਚ ਖੜੀ ਹੁੰਦੀ ਸੀ ਕਿ ਮੇਰਾ ਪੁੱਤ ਜੀਵਨ ਕਬੱਡੀ ਖੇਡ ਕੇ ਆ ਰਿਹਾ, ਮੈਂ ਉਹਨੂੰ ਦੁੱਧ ਤੱਤਾ ਕਰਕੇ ਦੇਣਾ, ਮੈਂ ਉਹਨੂੰ ਪਾਣੀ ਤੱਤਾ ਕਰਕੇ ਦੇਣਾ। ਗੋਰਿਆ ਇਹ ਵਿਛੋੜੇ ਸਹਿਣੇ ਔਖੇ ਹੁੰਦੇ ਜੀਵਨਾ, ਪਰ ਪਰ ਮਾਤਾ ਤੈਨੂੰ ਬਲ ਬਖਸ਼ੇ। ਇੱਕ ਬੇਨਤੀ ਹੈ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰੋ ਯਾਰ। ਗੁਰਜੰਟ ਗਿੱਲ ਸਾਹਿਬ, ਆ ਕਿਉਂ ਭਰਾਵਾਂ ਨੂੰ ਥੋੜਾ ਸਾਈਡ ਤੇ ਹੋ ਜਾਣ, ਗਰਾਊਂਡ ਕਿਰਪਾ ਕਰਕੇ ਕਲੀਅਰ ਕਰ ਦਿਓ ਜੀ। ਬੈਕੇ ਪਿੰਡ ਦਾ ਭਾਜੂ ਇੱਕ ਕੰਨੀ ਦੇ ਤਿਆਰ ਖੜਾ, ਇੱਕ ਕੰਨੀ ਦੇ ਕਹਿੰਦੇ ਪਲੇਰਾਂ ਪਲੇਰਾਂ ਵਾਲਾ ਸ਼ੀਪਾ, ਨਾਲ ਕਹਿੰਦੇ ਗੱਭਰੂ ਇੱਥੇ ਰੱਖ ਸਿੱਖ ਸਰਦਾਰ ਗੱਭਰੂ ਗੁਰਦਾਸਪੁਰੀਆ, ਗੁਰਦਾਸਪੁਰੀਆ, ਗੁਰਦਾਸ। ਚੱਕੀ ਦੇ ਪੁੜ ਵਰਗੀ ਛਾਤੀ ਹੈ, ਚੱਕੀ ਦੇ ਪੁੜ ਵਰਗੀ ਛਾਤੀ, ਜਿਗਰੇ ਗਾਡਰ ਨੇ, ਜੂੰ ਜੂੰ ਕੇ ਹੰਦਿਆਂ ਨੂੰ ਕਰਦੇ ਟੱਚ ਬਾਰਡਰ ਨੇ। ਸੀ ਬਲਵਿੰਦਰ ਫਿੱਡਾ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ, ਉਹ ਖਾਲੀ ਹੱਥ ਗੁਰਲਾਲ ਕਦੇ ਨਹੀਂ ਪਿੱਛੇ ਮੁੜਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਹੀਂ ਪਿੱਛੇ ਮੁੜਦਾ ਜੀ। ਚੱਕਾਂ ਵਾਲਿਆ ਮਾਰ ਹੁਜਕਾ, ਮਾਰ ਹੁਜਕਾ। ਜਸਵੰਤ ਗਜਲ ਨੂੰ ਵੀਰ ਨੂੰ ਬੇਨਤੀ ਹੈ, ਜਸਵੰਤ ਜੀ ਗਜਲਾਂ ਵਾਲੇ ਨੂੰ ਸਾਡਾ ਵੀਰ ਭਾਗ ਸਿੰਘ ਜੀ ਚੇਅਰਮੈਨ ਸਾਹਿਬ ਸਾਹਮਣੇ ਖੇਡ ਮੈਦਾਨ 'ਚ ਆਹ ਵਾ ਕਹਿੰਦੇ ਦੁੱਗਰੀ ਵਾਲਾ ਪੁਆਇੰਟ ਸਾਢੇ ਉੱਨੀ ਤੇ ਬਾਜੂ ਬੈਂਕੇ ਦੀ ਟੀਮ ਦੇ ਪੁਆਇੰਟ ਆ ਜੀ ਪੰਦਰਾਂ। ਇੱਕ ਜ਼ੋਰ ਦੇ ਤਾੜੀ ਮਾਰ ਦਿਓ, ਆਪਾਂ ਸਾਰੇ ਭਰਾਵਾਂ ਦਾ ਦਿਲ ਦੀਆਂ ਕਰੀਏ ਤੋਂ ਸਤਿਕਾਰ ਨੂੰ ਹੈ ਤੇ ਦਾਸ ਵਾਸਤੇ ਵੀ ਬਹੁਤ ਵੱਡਾ ਮਾਣ ਪੁੱਜਦਾ ਕੀਤਾ। ਸਾਢੇ ਉੱਨੀ ਤੇ ਪੰਦਰਾਂ ਤੱਕ ਭਰਾਵਾਂ ਵਾਲੇ ਦੋਤੇ ਦੀ ਗੱਲ ਵੱਖਰੀ ਹੈ, ਪਰ ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਜੀਵਨ, ਉਹ ਜੀਵਨ ਜੋ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜੋੜ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ ਕਿ ਰਾਜਾ ਖੇ ਮੱਖਣ ਸੰਧੂ ਨੂੰ ਗੁਰੂ ਮੰਨਦਾ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਦਿਆਲਪੁਰੀਆ ਜੱਗਾ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ, ਚਾਰ ਤਿਆਰ ਨੇ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਪਰਾਂ ਦਾ, ਕੰਡਾ ਵੀਰੀ ਚੁੱਭਦਾ ਜਿਸਮ ਕਠੋਰ ਚੋਪਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਉਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇਹ ਬਾਜੂ ਦਾ ਚੇਲਾ ਥੱਲੇ ਕਰਕੇ ਕਹਿੰਦੇ ਝਬਾਲ ਦੇ ਵਿੱਚ ਇੱਕ ਬਹੁਤ ਵੱਡਾ ਕਬੱਡੀ ਦਾ ਕੱਪ ਕਰਾਇਆ, ਜਿਹੜੇ ਰੇਡਾਂ ਜੱਫਿਆਂ ਦੇ ਪੰਜ ਮੋਟਰਸਾਈਕਲ ਜਿਨ੍ਹਾਂ ਨੇ ਏਕਮ ਨੂੰ ਕਹਿੰਦੇ ਸਾਡੇ ਕਮੈਂਟੇਟਰ ਤੋਂ ਗਲਤੀ ਨਾਲ ਬੋਲਿਆ ਗਿਆ ਤਾਂ ਫੇਰ ਵੀ ਕਹਿੰਦੇ ਮੋਟਰਸਾਈਕਲ ਦੇਤਾ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਦੋ ਨੰਬਰ ਤੇ ਫੂਲਿਆ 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 ਮੁੰਡਾ ਸਪੀਡੀ ਆ, ਆਹ ਫੂਲਿਆ ਮੁੰਡਾ ਸਪੀਡੀ ਆ, ਭੱਜ ਲਾ ਭੱਜ ਲਾ ਭੱਜ ਲਾ ਫੂਲਿਆ ਭੱਜ ਲਾ, ਉਹ ਮੁੰਡਾ ਸਪੀਡੀ ਹੈ। ਜਿਹੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਚਾਲੋ ਗੱਭਰੂਗਾ ਪਾਰ ਰੇ, ਇੱਥੇ ਰੱਖੋ ਨੌਜਵਾਨਾਂ। ਏ ਆ ਆ ਵਾ ਬਾਜੂ ਦਾ ਚੇਲਾ, ਆ ਵਾ ਬਾਜੂ ਦਾ ਚੇਲਾ। ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਵਸਟ, ਇਹਨੇ ਢਾਈ ਲੱਖ ਦੇ ਜੱਫੇ ਲਾਏ ਆ। ਰਤੋਕੇ ਵਾਲੇ ਜ਼ੋਰ ਦੀ ਤਾੜੀ ਮਾਰੋ ਮੁੰਡੇ ਦੇ ਨਾਲ। ਇਹ ਕਹਿੰਦੇ ਕਾਸ਼ ਹੈ ਸੁਰ ਸਿੰਘ ਪਿੰਡ ਦਾ। ਜੇ ਖੇਡਣੀ ਹੋਵੇ ਕਬੱਡੀ ਦੁੱਧ ਡੇਅਰੀਆਂ ਨਹੀਂ ਪਾਈਦਾ, ਕੋ ਬਾਗ ਵਿੱਚ ਛੱਡਣਾ ਪੈਂਦਾ, ਨੇਕਰ ਜਾਈਦਾ, ਜੇਠ ਹਾੜ ਵਿੱਚ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰੋ। ਸੌਖੇ ਪਾਨਾ ਨਹੀਂ ਕਬੱਡੀ ਦੇ, ਸੌਖੇ ਪਾਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ। ਰਾਹ ਤੱਕ ਦੇ ਕਹਿੰਦੇ ਦੁੱਗਰੀ ਵਾਲਾ ਪੰਡਤ, ਦੁੱਗਰੀ ਵਾਲਾ ਪੰਡਤ, ਦੁੱਗਰੀ ਵਾਲਾ ਪੰਡਤ, ਘਰ ਪੰਡਤਾਂ ਦੇ ਮੁਰਗੇ ਰਿੱਝਦੇ ਨੇ ਪੁੱਤ ਬਾਣੀਆਂ।
ਲਾਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚੋਂ। ਗੋਰਾ ਖੜਾ ਕਹਿੰਦੇ ਰਾਜੋਕੇ ਪਿੰਡ ਵਾਲਾ, ਪਿੰਡ ਰਾਜੋਕੇ ਬਾਰਡਰ ਤੇ ਘੁੱਗ ਵਸਦਾ, ਜਿਹਦੀਆਂ ਇਲਾਕੇ ਵਿੱਚ ਸਰਦਾਰੀਆਂ ਨੇ, ਜੱਫਾ ਹਿੱਕ ਦੇ ਜ਼ੋਰ ਨਾਲ ਮੁਤਾਬ ਲਾਉਂਦਾ। ਦਰਸ਼ ਸਮਾਨ ਦੇ ਚਾੜੀਆਂ ਨੇ ਬਲਵਾਈ ਦੁਆਬੀ ਅੱਜ ਵੀ ਯਾਦ ਕਰਦੇ, ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ, ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ। ਲਓ ਸਾਹਮਣੇ ਖੇਡ ਮੈਦਾਨ 'ਚ ਪੁਆਇੰਟ ਜਿਹੜਾ ਇਸ ਸਮੇਂ ਤੱਕ ਰਹੇ ਆ। ਗੱਭਰੂ ਕਹਿੰਦੇ ਕੌਣ ਹੈ? ਇਹ ਕਰਮੂ ਵਾਲਾ ਪਿੰਡ ਹੈ, ਦੁਨੀਆ ਅਮਰਤ ਅਮਰਤ ਕਹਿੰਦੀ ਹੈ ਕਰਮੂ ਵਾਲਾ ਪਿੰਡ। ਵਾਲ ਗੋਰਾ ਸਰਪੰਚ ਰਾਮੂਵਾਲ, ਮਹਿਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੁਖਵਿੰਦਰ ਸਿੰਘ ਜੀ ਸਰ, ਸੁੱਖ ਸਰਪੰਚ ਪ੍ਰੇਮ ਨਗਰ ਕੱਦ ਪਰਿਵਾਰ ਦਾ ਧੰਨਵਾਦ ਹੈ। ਬਲਵਿੰਦਰ ਸਿੰਘ ਜੀ ਕਾਲਾ ਸਰਪੰਚ ਗਜ਼ਲ ਗਜ਼ਲ, ਸਰਵਣ ਸਿੰਘ ਜੀ ਸਰਪੰਚ ਰਤੋਕੇ, ਓਂਕਾਰ ਸਰਪੰਚ ਝਾੜ ਸਾਹਿਬ ਹਵੇਲੀਆਂ, ਜਸਪਾਲ ਸਿੰਘ ਜੀ ਸਰਪੰਚ ਹਵੇਲੀਆਂ, ਸਾਬਕਾ ਸਰਪੰਚ ਮਹਿਰ ਸਿੰਘ, ਨਾਲ ਸੁਖਬੀਰ ਸਿੰਘ ਜੀ ਸਰਪੰਚ ਰਤੋਕੇ, ਅਮਰੀਕ ਸਿੰਘ ਜੀ ਸਰਪੰਚ ਰਾਮੂਵਾਲ ਤੇ ਮੱਸਾ ਸਿੰਘ ਜੀ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ। ਸਾਡੇ ਕੁਲਵੀਰ ਸਿੰਘ ਜੀ ਸਰਪੰਚ ਸਾਹਿਬ, ਸੰਧੂ ਸੀਮੈਂਟ ਸਟੋਰ ਵਾਲੇ ਗੁਰਦੇਵ ਸਿੰਘ ਜੀ ਯਾਰਾਂ ਦੇ ਯਾਰ ਹੈ। ਆਹ ਤੱਕ ਦੇ ਕਹਿੰਦੇ ਭਾਗ ਚੇਅਰਮੈਨ ਬੈਠਾ ਹੋਇਆ ਹੈ ਤਰਲੋਕ ਸਿੰਘ ਜੀ ਚਕਵਾਲੀਆਂ ਦਾ ਲੱਖ ਤੇ। ਆਹ ਤੱਕ ਦੇ ਗੱਭਰੂ ਕਹਿੰਦੇ ਕੌਣ ਹੈ? ਇਹ ਮੁੰਡਾ ਕਹਿੰਦੇ ਚੱਕਾਂ ਵਾਲਾ ਗੁਲਜ਼ਾਰੀ ਹੈ, ਇਹ ਚੱਕਾਂ ਵਾਲਾ ਗੁਲਜ਼ਾਰੀ ਹੈ। ਤੇ ਆਹ ਕਹਿੰਦੇ ਬਾਜੂ ਦਾ ਚੇਲਾ ਹੈ, ਆਹ ਕਹਿੰਦੇ ਬਾਜੂ ਦਾ ਚੇਲਾ ਹੈ, ਆਹ ਕਹਿੰਦੇ ਬਾਜੂ ਦਾ ਚੇਲਾ ਹੈ, ਤੇ ਇੱਕ ਸਾਈਡ ਤੇ ਸੰਮੇ ਕਬੂਤਰ ਦਾ ਚੇਲਾ। ਖੇਡ ਕਬੱਡੀ 'ਚ ਤਹਿਲਕਾ ਮਚਾ ਕੇ ਰੱਖਿਆ, ਇੰਗਲੈਂਡ ਖੇਡਿਆ ਤੇ ਕਹਿੰਦੇ ਛੰਦੇ ਅਮਲੀ ਦੀ ਟੀਮ ਦੇ ਲਈ ਵੱਡੇ ਜੱਫੇ ਭਰ ਕੇ ਆਇਆ। ਭਰਾ ਮੁੰਡਾ ਕਹਿੰਦੇ ਬਰਨਾਲੇ ਵਾਲਾ ਸਿੱਖ ਸਰਦਾਰ ਗੱਭਰੂ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ ਕਿ ਬਾਜ ਵਰਗੀ ਨਿਗਾਹ ਹੁੰਦੀ ਆ ਜਿਹੜੇ ਧਾਵੀਆਂ ਦੀ ਹੋਵੇ, ਅੱਗੇ ਔਲਾਦ ਦਾ ਨਾਮ ਬੱਚਾ ਵੱਡਾ ਹੁੰਦਾ, ਜਿੱਦਾਂ ਗੁਰਜੰਟ ਗਿੱਲ ਸਾਡਾ ਵੀਰ ਹੈ, ਸਵਰਗੀ ਜਥੇਦਾਰ ਹਜ਼ਾਰਾ ਸਿੰਘ ਜੀ ਗਿੱਲ ਦਾ ਪੋਤਰਾ ਹੈ। ਹਜ਼ਾਰਾ ਸਿੰਘ ਗਿੱਲ ਨੂੰ ਦੁਨੀਆ ਜਾਣਦੀ ਹੈ। ਸਿਆਸਤ ਦੇ ਇੱਕ ਵੱਡੀ ਵੱਡੀ ਲੀਹ ਪਾਈ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਹੈ ਆ ਬਾਹ ਨੌਜਵਾਨ ਹੈ ਪਲੇਰਾ ਵਾਲਾ ਸ਼ੀਕਾ। ਜਿੰਦਾ ਢਿੱਲੋਂ ਗਵਾਨਪੁਰੀਆ ਫਰਾਂਸ ਵਾਲਾ ਰਹਿੰਦਾ, ਉਹ ਯਾਰਾਂ ਦਾ ਯਾਰ ਰਹਿੰਦਾ ਜਿੱਥੇ ਡਰ ਕਦੇ ਸ਼ੇਰੇ ਲਾਹੌਰੀ ਮਾਲੇ ਦਾ ਵੀਰ ਜਿੱਥੇ ਰਹਿੰਦਾ। ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਭਰਾ ਮੁੰਡਾ ਕੌਣ ਹੈ? ਹੋਇਆ ਕੌਣ ਹੈ? ਆਹ ਕਹਿੰਦੇ ਸਰਹਾਲੀ ਵਾਲਾ ਭੀਰਾ ਆਸਟ੍ਰੇਲੀਆ ਦੇ ਵਿੱਚ ਖੇਡਿਆ, ਆਸਟ੍ਰੇਲੀਆ ਖੇਡਿਆ ਤੇ ਇੰਡੀਆ ਦੇ ਕੱਪਾਂ ਲਈ ਸਪੈਸ਼ਲ ਤੌਰ ਤੇ ਆਇਆ। ਤੇ ਲੱਕੀ ਡਰਾਈਵਰ ਸਕੂਲ ਸਰੀ ਕੈਨੇਡਾ ਦੇ ਭਰਾ ਦਾ ਨਾਮ ਵੱਡਾ ਹੈ। ਮਿੰਟੂ ਨੰਬਰਦਾਰ ਤੇ ਸ਼ੀਰਾ ਬਰਾੜ ਪੰਜ ਗਰਾਈਆਂ ਵਾਲੇ, ਜਿਨ੍ਹਾਂ ਨੇ ਕੱਲ ਪਿੰਡ ਕਬੱਡੀ ਦਾ ਕੱਪ ਕਰਾਇਆ, ਤੇ ਆਹ ਮੁੰਡੇ ਨੇ ਕਹਿੰਦੇ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ। ਬਗੀਚੇ ਕੁਸ਼ਨ ਦਾ ਭਤੀਜਾ ਦੇਸੇ ਹੋਣੀ ਸਾਡੇ ਭਰਾ ਖੇਡ ਕਬੱਡੀ ਨੂੰ ਵੱਡਾ ਮਾਣ ਦਿੰਦੇ ਆ। ਭਰਾ ਕਹਿੰਦੇ ਸਾਹਿਬ ਹੈ।
ਵੱਡਾ ਹੁੰਦਾ, ਕੋਈ ਗੱਲ ਨਹੀਂ ਬਾਜੂ, ਤੂੰ ਲੰਮਾ ਸਮਾਂ ਹੋ ਗਿਆ ਤੈਨੂੰ ਕਬੱਡੀ ਖੇਡਦੇ ਨੂੰ, ਤੈਨੂੰ ਸਾਰਾ ਸਾਰੇ ਸਤਿਕਾਰ ਦਿੰਦੇ ਆ। ਤੂੰ ਵੀ ਕਹਿੰਦਾ ਬਾਜੂ ਕਹਿੰਦਾ ਕੋਈ ਗੱਲ ਨਹੀਂ, ਸੋ ਗਿਆ ਇੱਕ ਪੁਆਇੰਟ ਦੀ ਕੋਈ ਗੱਲ ਨਹੀਂ, ਆਪਾਂ ਝਗੜਾ ਨਹੀਂ ਕਰਨਾ। ਇਹ ਗੁਰੂ ਘਰ ਹੈ, ਇਹ ਗੁਰੂ ਘਰ ਹੈ, ਇਹ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਬਾਬਾ ਮੋਹਰ ਸਿੰਘ ਦਾ। ਭਰਾ ਭੂਰੇ ਪਿੰਡ ਦਾ ਗਿੰਦਰ ਦੂਜੀ ਸਾਈਡ ਤੇ ਚੜ੍ਹਦੀ ਬਰੇਸ ਹੈ, ਇੱਕ ਸਾਈਡ ਤੇ ਤਜਰਬਾ ਬੋਲਦਾ ਜਰਨੈਲ ਸਿੰਘ, ਇੱਕ ਸਾਈਡ ਤੇ ਆਹ ਖੇਡੀ ਕਬੱਡੀ ਬੋਲਦੀ ਹੈ। ਆਹ ਯਾਰੀਆਂ ਕਮਾਈਆਂ, ਆਹ ਪੈਸਾ ਲੋਕਾਂ ਨੇ ਕਮਾਇਆ ਤਾਂ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈਆਂ, ਪੈਸਾ ਲੋਕਾਂ ਨੇ ਕਮਾਇਆ ਤਾਂ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈ। ਕਹਿੰਦੇ ਕੀੜੀ ਫਗਾਨੇ ਵਾਲਾ ਆ ਗੋਰੇ ਦੇ ਪਿਆਰ ਨੂੰ ਖੇਡਣ ਆਏ ਹੋਏ ਆ। ਸਤਨਾਮ ਸਰਪੰਚ ਮਾਣ ਕਰਦਾ ਗੋਰੇ ਤੇ, ਕਹਿੰਦੇ ਗੋਰਿਆ ਪਲੇਅਰ ਸੱਦੇ ਤੇ ਚੋਟੀ ਦੇ ਸੱਦੇ, ਪਲੇਅਰ ਸੱਦੇ ਦਾ ਚੋਟੀ ਦੇ ਸੱਦੇ। ਆਹ ਤੱਕ ਦੇ ਮਾਣੇਗੇ ਪਿੰਡ ਦਾ ਭੋਲਾ ਕਹਿੰਦੇ ਇੰਦਰ ਗਿੱਲ ਆਸਟ੍ਰੇਲੀਆ। ਉਧਰ ਸਾਡੇ ਵੀਰ ਕਹਿੰਦੇ Saba Sidhu Canada, Arvinder Gill U S A ਐਲਾਨ ਕਰਾਉਂਦੇ ਆ ਵੀ ਗਿੰਦੇ ਰਾਮੂ ਵਾਲੀਏ ਦਾ ਕਹਿੰਦੇ ਇੱਕ ਪੰਜ ਫੁੱਟਾ ਕੱਪ ਤੇ ਗਿਆਰਾਂ ਹਜ਼ਾਰ ਦਾ ਵੱਡਾ ਮਾਨ ਸਨਮਾਨ ਕਰਨਾ। ਕਹਿੰਦੇ ਦਸ ਹਜ਼ਾਰ ਦਿੱਤਾ। ਉਹ ਜਸਪਾਲ ਭਰਾ ਪੁੱਜਾ ਸਰਪੰਚ ਸਾਹਿਬ, ਯਾਰਾਂ ਦਾ ਯਾਰ ਹੈ, ਵੱਡੇ ਮਾਣ ਦੇ ਕੇ ਗਿਆ, ਆਪਾਂ ਧੰਨਵਾਦ ਕਰਦੇ ਆਂ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਦੀ ਰੇਡ ਪਈ ਹੋਈ ਹੈ, ਚਾਰ ਚਾਰ ਨੇ। ਇਹ ਆਹ ਕੌਣ ਹੈ? ਇਹ ਕਹਿੰਦੇ ਭਾਜੂ ਦਾ ਚੇਲਾ, ਇਹ ਬੈਂਕੇ ਪਿੰਡ ਦਾ। ਪਾਲ ਸਿੰਘ ਜੀ ਉਹਨਾਂ ਨੇ ਸਰਪੰਚ ਸਾਹਿਬ ਨੇ ਬਹੁਤ ਵੱਡੇ ਮਾਣ ਪਿਆਰ ਦਿੱਤੇ ਆ। ਲਓ ਸਾਹਮਣੇ ਅਗਲੀ ਰੇਡ ਖੇਡ ਮੈਦਾਨ 'ਚ ਫੇਰ ਕਿ ਲੁੱਡੀ ਅਤੇ ਧਮਾਲ ਇਹਨਾਂ ਦੀ ਜੱਗੋਂ ਨਿਆਰੀ ਹੈ, ਹਾਕੀ ਵਾਲੀਬਾਲ ਕਬੱਡੀ ਖੇਡ ਪਿਆਰੀ ਹੈ। ਇਹ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ, ਸਾਰਾ ਕਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਨੇ। ਗੁਰਜੰਟ ਸਾਹਿਬ ਸਨਮਾਨ ਕਰਨਾ ਸਨਮਾਨ ਗਿੰਦੇ ਦਾ ਠੀਕ ਹੈ। ਲਓ ਸਿਰੇ ਦੀ ਟੱਕਰਾਂ ਖੇਡ ਮੈਦਾਨ ਦੇ ਵਿੱਚੋਂ। ਭਰਾ ਕੌਣ ਹੈ? ਇਹ ਪਲੇਅਰਾਂ ਵਾਲਾ, ਇਹ ਪਲੇਅਰਾਂ ਵਾਲਾ ਛੀਪਾ, ਇਹ ਪਲੇਅਰਾਂ ਵਾਲਾ। ਆਓ ਆ ਗਿਆ ਸਾਡੀ ਸੁਰੀਲੀ ਆਵਾਜ਼, ਢਾਡੀ ਇਸ ਦਾ ਮਾਣ ਸਾਡਾ ਵੀਰ ਗੁਰਦੇਵ ਸਿੰਘ ਜੀ ਤੋਹਫਾ ਸਾਹਿਬ। ਭਰਾ ਜਦੋਂ ਸਟੇਜ ਤੇ ਹੁੰਦਾ ਤੇ ਮੂੰਹੋਂ ਫੁੱਲ ਕਰਦੇ ਆ, ਅੰਬਰਾਂ ਦੇ ਪੰਛੀ ਉੱਤਰ ਆਉਂਦੇ ਆ ਵੀ ਇਹ ਮਿਲਖਾ ਸਿੰਘ ਮੌਜੀ ਦਾ ਢਾਡੀ ਜਥਾ ਲੱਗਾ ਹੋਇਆ, ਅੰਬਰਾਂ ਦੇ ਪੰਛੀ ਘਰਾਂ ਨੂੰ ਜਾਂਦੇ ਰੁਕਦੇ ਆ। ਭਰਾ ਤੱਕ ਖੇਡ ਮੈਦਾਨ ਦੇ ਗੱਭਰੂ ਕਹਿੰਦੇ ਸਾਹਿਬ ਕੀੜੀ ਫਗਾਨੇ ਵਾਲਾ ਤੇ ਭੂਰੇ ਪਿੰਡ ਦਾ ਗਿੰਦਰ, ਆ ਭੂਰੇ ਪਿੰਡ ਦਾ ਗਿੰਦਰ ਤੇ ਸਾਹਿਬ, ਗਿੰਦਰ ਤੇ ਸਾਹਿਬ, ਗਿੰਦਰ ਤੇ ਸਾਹਿਬ।
ਬਹੁਤ ਸਿੰਘ ਜੀ ਤੋਹਫਾ ਸਾਹਿਬ ਇਹਨਾਂ ਬੋਲਾਂ ਲਈ ਬਹੁਤ ਵੱਡਾ ਮਾਣ ਦੇ ਕੇ ਗਏ ਹੈ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਤੱਕ ਕੁਲਬੀਰ ਸਿੰਘ, ਤੇਰੇ ਪਿੰਡ ਰੌਣਕਾਂ ਲੱਗੀਆਂ ਹੋਈਆਂ। ਡਾਕਟਰ ਜਰਨੈਲ ਸਿੰਘ ਹੋਣੀ, ਜੱਜ ਵੀਰ ਸਿੰਘ ਜੀ ਕਹਿੰਦੇ ਸਾਡੇ ਮੈਨੇਜਰ ਸਾਹਿਬ, ਜਿਨ੍ਹਾਂ ਨੇ ਖੁੱਲੇ ਦਿਲ ਨਾਲ ਕਹਿੰਦੇ ਟੀਮਾਂ ਸੱਦੀਆਂ, ਤੇ ਭਾਗ ਸਿੰਘ ਜੀ ਕਹਿੰਦਾ ਜੇ ਪਲੇਅਰ ਵਧੀਆ ਆਏ ਆ ਤੇ ਦਸ ਹਜ਼ਾਰ ਆਪਾਂ ਦੇ ਕੇ। ਉਧਰ ਫੇਰ ਗੁਰਲਾਲ ਕੱਦ ਸਾਡੇ ਵੀਰ ਕੈਨੇਡਾ ਤੋਂ ਲਾਈਵ ਆਨੰਦ ਮਾਣਦੇ ਆ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਇਹਨਾਂ ਬੋਲਾਂ ਲਈ ਬਹੁਤ ਵੱਡਾ ਮਾਣ ਪਿਆਰ ਦੇ ਕੇ ਗਏ ਆ। ਆਪਾਂ ਦਿਲੋਂ ਸਤਿਕਾਰ ਕਰਦੇ ਸਾਰੇ ਭਰਾਵਾਂ ਦਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੋਰਾ ਗੜਾ ਕਹਿੰਦੇ ਰਾਜੋ ਕੋਈ ਪਿੰਡ ਵਾਲਾ, ਪਰ ਉਹ ਬਾਜੂ ਦਾ ਚੇਲਾ ਹੋ ਗਿਆ ਮੂਹਰੇ, ਬਾਜੂ ਦਾ ਚੇਲਾ ਹੋ ਗਿਆ ਮੂਹਰੇ, ਸੁਰ ਸਿੰਘ ਦੀ ਧਰਤੀ। ਲਓ ਬਹੁਤ ਵੱਡਾ ਮਾਣ ਪਿਆਰ ਫਿਰ ਤੋਂ ਨਾ ਬੋਲਾਂ ਲਈ ਡਾਕਟਰ ਜਰਨੈਲ ਸਿੰਘ ਜੀ ਰੱਤੋਕੇ, ਸਾਡਾ ਵੀਰ ਸੁਖਵਿੰਦਰ ਸਿੰਘ ਜੀ ਬਿੱਟੂ ਸਰਪੰਚ ਸਾਹਿਬ, ਉਹਨਾਂ ਨੇ ਬਹੁਤ ਵੱਡਾ ਮਾਣ ਪਿਆਰ ਪਰਾਹ ਤੱਕ ਦੇ ਖੇਡ ਮੈਦਾਨ ਵਿੱਚ। ਇਹ ਸਰਹਾਲੀ ਵਾਲਾ, ਇਹ ਸਰਹਾਲੀ ਵਾਲਾ, ਇਹ ਸਰਹਾਲੀ ਵਾਲਾ। ਸਾਡੇ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਹੈ ਸੁਖਵਿੰਦਰ ਸਿੰਘ ਜੀ ਸੁੱਖ, ਸਰਪੰਚ ਪ੍ਰੇਮ ਨਗਰ, ਉਹਨਾਂ ਦੇ ਸੁਪੁੱਤਰ ਗੁਰਲਾਲ ਕੈਨੇਡਾ, ਕੱਦ ਪਰਿਵਾਰ ਦਾ ਵੱਡਾ ਧੰਨਵਾਦ ਹੈ। ਫਿਰ ਤੋਂ ਬਹੁਤ ਵੱਡੇ ਮਾਣ ਪਿਆਰ। ਉਧਰ ਦੂਜੀ ਸਾਈਡ ਤੇ ਕਹਿੰਦੇ ਕੌਣ ਆ? ਇਹ ਕਹਿੰਦੇ ਰਵੀ ਸ਼ੇਰ ਦਾ ਪੁੱਤ, ਇਹ ਅੰਬੇ ਦਾ ਟੇਕੇ ਕਬੱਡੀ ਬਾਕੀ ਆ। ਪੰਜ ਪੰਜ ਹਜ਼ਾਰ ਆ ਦੋਵਾਂ ਟੀਮਾਂ ਨੂੰ, ਆਓ ਪੰਜ ਪੰਜ ਹਜ਼ਾਰ ਆ ਦੋਵਾਂ ਟੀਮਾਂ ਨੂੰ, ਦੋਵਾਂ ਟੀਮਾਂ ਨੂੰ ਪੰਜ ਪੰਜ ਹਜ਼ਾਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੱਡਾ ਨਾਮ ਹੈ ਜੱਜ ਵੀਰ ਸਿੰਘ ਜੀ ਜੱਜ। ਆਹ ਸਾਡੇ ਕਹਿੰਦੇ ਮੈਂ ਲਾਸਟ ਰੇਡ। ਉਹ ਕਿੱਦਾਂ ਰੱਤੋਕੇ ਵਾਲਿਓ ਖੁਸ਼ ਹੋ? ਆਓ ਵੱਜ ਗਏ ਲਲਕਾਰੇ, ਪੈ ਗਏ ਭੰਗੜੇ, ਵੱਜ ਗਏ ਲਲਕਾਰੇ, ਪੈ ਗਏ ਭੰਗੜੇ। ਕਬੱਡੀ ਦਾ ਮਹਾਂਕੁੰਭ ਹੋਣ ਜਾ ਰਿਹਾ ਹੈ। ਆ ਸਭ ਨੂੰ ਉੱਥੇ ਖੁੱਲੇ ਸੱਦੇ ਆ। ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਹੈ, ਗਿੰਦਰ ਭੂਰਾ ਸ਼ਹੀਦ ਭਾਈ ਲਖਬੀਰ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੇ ਪੁਆਇੰਟ ਸਾਢੇ ਸੈਂਤੀ ਤੇ ਬਾਜੂ ਬੈਂਕੇ ਦੀ ਟੀਮ ਦੇ ਪੁਆਇੰਟ ਆ ਜੀ ਸਤਾਈ, ਉਨੱਤੀ ਪੁਆਇੰਟ ਉਹਨਾਂ ਦੇ ਪੁਆਇੰਟ ਉਨੱਤੀ ਹੈ। ਇਹਦੇ ਵਿੱਚ ਜਿਹੜੀ ਟੀਮ ਹੈ ਸ਼ਹੀਦ ਭਾਈ ਲਖਬੀਰ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੀ ਜੇਤੂ ਰਹੀ ਹੈ। ਸਾਡੇ ਭਾਗ ਸਿੰਘ ਜੀ ਚਵਾਲੀਆਂ ਚੇਅਰਮੈਨ ਸਾਹਿਬ, ਲਖਤੇ ਜਿਗਰ ਸਰਦਾਰ ਤਰਲੋਕ ਸਿੰਘ ਜੀ ਚਵਾਲੀਆਂ ਸਾਹਿਬ, ਉਹਨਾਂ ਵੱਲੋਂ ਦੋਵਾਂ ਟੀਮਾਂ ਵਾਸਤੇ ਪੰਜ ਪੰਜ ਹਜ਼ਾਰ ਸਾਡੇ ਜੱਜ ਵੀਰ ਸਿੰਘ ਜੀ, ਜੱਜ ਮੈਨੇਜਰ ਸਾਹਿਬ, ਸਾਰੇ ਸਿੰਘ ਜੀ ਸਰਪੰਚ, ਬਹੁਤ ਸਤਿਕਾਰਯੋਗ ਰਾਮੂ ਵਾਲੀਏ, ਉਹਨਾਂ ਨੂੰ ਬਹੁਤ ਵੱਡਾ ਮਾਣ ਪਿਆਰ। ਆਈਏ ਜੀ, ਦੋਵਾਂ ਟੀਮਾਂ ਨੂੰ ਬੇਨਤੀ, ਕੋਚ ਆ ਜਾਣ। ਸਰਦਾਰ ਭਾਗ ਸਿੰਘ ਜੀ ਚਗਵਾਲੀਆ ਸਾਹਿਬ, ਚੇਅਰਮੈਨ ਸਾਹਿਬ, ਨਾਮ ਬਹੁਤ ਸੁਣਿਆ ਹੈ, ਪਰ ਦਰਸ਼ਨ ਪਹਿਲੀ ਵਾਰ ਹੋਏ ਹੈ। ਸਾਡੇ ਬਹੁਤ ਸਤਿਕਾਰਯੋਗ ਵੀਰ ਹੈ, ਉਹਨਾਂ ਵੱਲੋਂ ਦਸ ਹਜ਼ਾਰ ਰੁਪਇਆ
ਲੱਗੇ। ਬਹੁਤ ਵੱਡਾ ਮਹਾਰਾਜ ਕਿਰਪਾ ਕਰੇ, ਆਉਂਦੇ ਸਾਲ ਇਹ ਫਿਰ ਤਾਂ ਕਾਪੀ ਕਰਾ ਦੇਣਗੇ। ਇਹ ਵੱਡੇ ਦਿਲ ਵਾਲੇ ਇਨਸਾਨ ਹੈ, ਪ੍ਰਮਾਤਮਾ ਕਿਰਪਾ ਕਰੇ। ਬਹੁਤ ਸਤਿਕਾਰਯੋਗ ਵੀਰ ਤਰਲੋਕ ਸਿੰਘ ਜੀ ਚਕਵਾਲੀਆਂ ਦੇ ਲਖਤੇ ਜਿਗਰ, ਭਾਗ ਸਿੰਘ ਜੀ ਚੇਅਰਮੈਨ ਚਕਵਾਲੀਆਂ ਸਾਹਿਬ।